ਇਟਲੀ ਵਿੱਚ ਅਭਿਨਵ ਕੁਮਾਰ ਨੇ ਬੌਕੋਨੀ ਯੂਨੀਵਰਸਿਟੀ ਆਫ਼ ਮਿਲਾਨ ਤੋਂ ਅੰਤਰਰਾਸ਼ਟਰੀ ਅਰਥ ਸ਼ਾਸਤਰ ਅਤੇ ਮੈਨੇਜਮੈਂਟ ਦੀ ਡਿਗਰੀ 110 ਵਿੱਚੋਂ 110 ਪਲੱਸ ਪ੍ਰਸ਼ੰਸਾ ਨਾਲ ਪਾਸ ਕਰਕੇ ਵਧਾਇਆ ਮਾਂ-ਪਿਓ ਅਤੇ ਭਾਈਚਾਰੇ ਦਾ ਮਾਣ। ਇਟਲੀ ਦੇ ਲੋਧੀ ਜ਼ਿਲ੍ਹੇ ਵਿੱਚ ਸੰਨ 2000 ਵਿੱਚ ਜਨਮੇ 22 ਸਾਲਾ ਅਭਿਨਵ ਕੁਮਾਰ ਨੇ ਸ਼ਾਨਾ ਮੱਤੀ ਪ੍ਰਾਪਤੀ ਕਰਦੇ ਹੋਏ ਮਿਲਾਨ ਦੀ ਸੰਸਾਰ ਪ੍ਰਸਿੱਧ ਬੌਕੋਨੀ ਯੂਨੀਵਰਸਿਟੀ ਤੋਂ ਅਰਥ ਸ਼ਾਸਤਰ ਅਤੇ ਵਿੱਤ ਮੈਨੇਜਮੈਂਟ ਦੀ ਡਿਗਰੀ 110 ਵਿੱਚੋਂ 110 ਪਲੱਸ ਪ੍ਰਸ਼ੰਸਾ ਨਾਲ ਪਾਸ ਕਰਕੇ ਆਪਣੇ ਮਾਂ-ਪਿਓ ਤੇ ਭਾਈਚਾਰੇ ਦਾ ਮਾਣ ਵਧਾਇਆ ਹੈ। ਉਸ ਦੇ ਪਿਤਾ ਸਤੀਸ਼ ਕੁਮਾਰ 1993 ਵਿੱਚ ਜੂੰਡਲਾ, ਕਰਨਾਲ, ਹਰਿਆਣਾ ਤੋਂ ਕੰਮ ਕਰਨ ਲਈ ਇਟਲੀ ਆਏ ਸਨ। ਉਸ ਦੇ ਪਰਿਵਾਰ ਵਿੱਚ ਮਾਤਾ ਸ਼ਸ਼ੀ ਬਾਲਾ, ਭੈਣ ਅਲੀਸ਼ਾ ਕੁਮਾਰ ਅਤੇ ਇੱਕ ਭਰਾ ਅਨਿਲ ਕੁਮਾਰ ਹਨ। ਉਸ ਦੀ ਵੱਡੀ ਭੈਣ ਅਲੀਸ਼ਾ ਕੁਮਾਰ ਵੀ ਪਿਛਲੇ ਸਮੇਂ ਵਿੱਚ ਪੜ੍ਹਾਈ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰ ਚੁੱਕੀ ਹੈ ਤੇ ਇਟਲੀ ਦੀ ਨਾਮੀ ਕੰਪਨੀ ਵਿੱਚ ਕੰਮ ਕਰ ਰਹੀ ਹੈ। ਇਸ ਵੇਲੇ ਉਹਨਾਂ ਦਾ ਪਰਿਵਾਰ ਲੋਧੀ ਜ਼ਿਲ੍ਹੇ ਦੇ ਉਸਾਗੋ ਲੋਧੀਜ਼ਾਨੋ ਵਿਖੇ ਰਹਿ ਰਿਹਾ ਹੈ। ਪ੍ਰੈਸ ਨਾਲ ਜਾਣਕਾਰੀ ਸਾਂਝੀ ਕਰਦਿਆਂ ਅਭਿਨਵ ਕੁਮਾਰ ਦੇ ਮਾਤਾ ਜੀ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਨੇ ਹਾਈ ਸਕੂਲ ਦੀ ਪੜ੍ਹਾਈ ਪ੍ਰਸ਼ਾਸਨ, ਵਿੱਤ ਅਤੇ ਮਾਰਕੀਟਿੰਗ ਵਿੱਚ ITET ਅਗੋਸਤੀਨੋ ਬਾਸੀ ਤੋਂ ਫਾਈਨਲ ਗ੍ਰੇਡ 100 ਵਿੱਚੋਂ 100 ਨੰਬਰ ਲੈ ਕੇ ਪ੍ਰਸ਼ੰਸਾ ਨਾਲ ਪਾਸ ਕੀਤੀ ਸੀ। ਬੀਤੀ 23 ਨਵੰਬਰ 2024 ਨੂੰ ਉਹ ਬੋਕੋਨੀ ਯੂਨੀਵਰਸਿਟੀ ਤੋਂ ਅੰਤਰਰਾਸ਼ਟਰੀ ਅਰਥ ਸ਼ਾਸਤਰ ਅਤੇ ਮੈਨੇਜਮੈਂਟ ਵਿੱਚ ਗ੍ਰੈਜੂਏਟ ਹੋਇਆ ਹੈ। ਗ੍ਰੈਜੂਏਸ਼ਨ ਵਿੱਚ ਉਸ ਦੇ ਗ੍ਰੇਡ 110 ਵਿੱਚੋਂ 110 ਹਨ ਤੇ ਉਸ ਨੂੰ ਪ੍ਰਸ਼ੰਸਾ ਨਾਲ ਪਾਸ ਕੀਤਾ ਗਿਆ ਹੈ। ਉਸ ਨੇ ਖੋਜ ਨਿਬੰਧ ਇਤਾਲਵੀ ਮਾਰਕੀਟ ਲਈ ਇੱਕ ਮੌਕਾ ਪ੍ਰੋਫੈਸਰ ਮੌਰੀਸੀਓ ਦਾਲੋਕੀਓ ਦੀ ਨਿਗਰਾਨੀ ਵਿੱਚ ਲਿਖਿਆ ਹੈ, ਜੋ ਕਿ ਕਾਰਪੋਰੇਟ ਵਿੱਤ ਵਿੱਚ ਯੂਰਪ ਦੇ ਸਭ ਤੋਂ ਸਤਿਕਾਰਤ ਸ਼ਖਸੀਅਤਾਂ ਵਿੱਚੋਂ ਇੱਕ ਹਨ, ਜੋ ਕਿ ਕਾਰਪੋਰੇਟ ਮੁਲਾਂਕਣ ਅਤੇ ਵਿੱਤੀ ਰਣਨੀਤੀ ਵਿੱਚ ਆਪਣੀ ਡੂੰਘੀ ਮੁਹਾਰਤ ਲਈ ਜਾਣੇ ਜਾਂਦੇ ਹਨ। ਉਸ ਨੇ City University of London Bayes Business School London ਤੋਂ ਇੱਕ ਸਮੈਸਟਰ ਦੀ ਪੜ੍ਹਾਈ ਸਤੰਬਰ 2023 ਤੋਂ ਜਨਵਰੀ 2023 ਤੱਕ ਵੀ ਕੀਤੀ ਸੀ। ਵਰਤਮਾਨ ਵਿੱਚ ਅਭਿਨਵ ਕੁਮਾਰ ਬੋਕੋਨੀ ਯੂਨੀਵਰਸਿਟੀ ਵਿਖੇ Master of Science in Finance ਦੀ ਪੜ੍ਹਾਈ ਕਰ ਰਿਹਾ ਹੈ, ਜੋ ਕਿ ਬਹੁਤ ਹੀ ਪ੍ਰਤੀਯੋਗੀ ਅਤੇ ਅੰਤਰਰਾਸ਼ਟਰੀ ਤੌਰ ਤੇ ਪ੍ਰਸਿੱਧ ਕੋਰਸ ਹੈ। ਬੋਕੋਨੀ ਯੂਨੀਵਰਸਿਟੀ ਅਰਥ ਸ਼ਾਸਤਰ ਅਤੇ ਵਿੱਤ ਵਿੱਚ ਡਿਗਰੀਆਂ ਲਈ ਇਟਲੀ ਅਤੇ ਯੂਰਪ ਦੀਆਂ ਸਭ ਤੋਂ ਵਕਾਰੀ ਅਤੇ ਉੱਚੇ ਦਰਜੇ ਦੀਆਂ ਯੂਨੀਵਰਸਿਟੀਆਂ ਵਿੱਚੋਂ ਇੱਕ ਹੈ। ਇੰਟਰਨਸ਼ਿਪ ਉਸਨੇ ਕਾਰਪੋਰੇਟ ਬੈਂਕਿੰਗ BCC ਚੇਂਤਰੋ ਪਾਦਾਨਾ ਵਿਖੇ corporate banking labs, corporate finance ਵਿਖੇ ਵਿਲੀਨਤਾ ਤੇ ਪ੍ਰਾਪਤੀ ਇੰਟਰਨ ਵਿੱਚ ਨਿਵੇਸ਼ ਬੈਂਕਿੰਗ, ਜਿੱਥੇ ਲੂਕਾ ਸਪਾਸਦੇਸਕੀ ਦੁਆਰਾ ਸਲਾਹ ਪ੍ਰਾਪਤ ਕਰਨ ਦਾ ਸਨਮਾਨ ਵੀ ਉਸ ਨੂੰ ਮਿਲ ਚੁੱਕਾ ਹੈ। ਅਵਾਰਡਾਂ ਦੀ ਗੱਲ ਕਰੀਏ ਤਾਂ ਅਲਬਰਤੋ ਐਗਨੇਲੋਤੀ ਅਵਾਰਡ ਅਤੇ 1000 ਯੂਰੋ ਦਾ ਇਨਾਮ ਲਾਇਨਜ਼ ਕਲੱਬ ਲੋਧੀ ਤੋਰੀਓਨੇ ਦੁਆਰਾ ਲੋਧੀ ਸ਼ਹਿਰ 2021 ਦੇ ਸਭ ਤੋਂ ਵਧੀਆ ਵਿਦਿਆਰਥੀ ਦੇ ਤੌਰ ਤੇ ਦਿੱਤਾ ਗਿਆ ਸੀ। ਨੈਸ਼ਨਲ ਐਕਸੀਲੈਂਸ ਆਨਰਜ਼ ਰੋਲ 2020-2021 ਦੋਤੇ ਸਕੂਲ ਵੱਲੋਂ ਮੈਰਿਟ ਹਾਸਲ ਕਰਨ ਤੇ ਹਾਈ ਸਕੂਲ ਨੂੰ 100 ਅੰਕਾਂ ਨਾਲ ਪੂਰਾ ਕਰਨ ਵਾਲੇ ਵਿਦਿਆਰਥੀ ਦੇ ਤੌਰ ਤੇ ਲੋਂਬਾਰਦੀਆ ਸੂਬੇ ਦੁਆਰਾ 1142 ਯੂਰੋ ਦੀ ਸਕਾਲਰਸ਼ਿਪ ਵੀ ਉਸ ਨੂੰ ਦਿੱਤੀ ਗਈ ਸੀ। ਬੇਮਿਸਾਲ ਅਕਾਦਮਿਕ ਪ੍ਰਦਰਸ਼ਨ ਲਈ ਨਗਰ ਪਾਲਿਕਾ ਦੁਆਰਾ ਸਨਮਾਨ ਕੀਤਾ ਗਿਆ ਸੀ। ਪੜ੍ਹਾਈ ਤੋਂ ਇਲਾਵਾ ਹੋਰ ਗਤੀਵਿਧੀਆਂ ਦੀ ਗੱਲ ਕਰੀਏ ਤਾਂ ਉਹ ਸਹਿ ਸੰਸਥਾਪਕ ਬਲੈਕ ਸਵਾਨ ਸੁਸਾਇਟੀ, ਲੀਓ ਕਲੱਬ ਲੋਧੀ ਬਾਰਬਾਰੋਸਾ ਵਿਖੇ ਵਲੰਟੀਅਰ, ਐਕੁਨਗਰਾ ਵਿਖੇ ਲੇਖਕ, ਟੈਲੈਂਟ ਨੈਟਵਰਕਸ ਅਤੇ ਮੈਂਟਰ ਫਾਰ you ਵਰਗੇ ਪ੍ਰਤਿਭਾ ਨੈਟਵਰਕ ਦਾ ਹਿੱਸਾ ਹੋਣ ਦੇ ਨਾਲ-ਨਾਲ ਕਈ ਵਿਦਿਆਰਥੀ ਐਸੋਸੀਏਸ਼ਨਾਂ ਦਾ ਮੈਂਬਰ ਵੀ ਹੈ, ਜਿਵੇਂ ਕਿ ਰੀਥਿੰਕਿੰਗ ਇਕਨੋਮਿਕਸ, ਬੋਕੋਨੀ ਸਟੂਡੈਂਟਸ ਅਤੇ ਮੈਕਿੰਜ਼ੇ ਅਕੈਡਮੀ ਚੋਟੀ ਦੇ ਉਮੀਦਵਾਰਾਂ ਵਿੱਚੋਂ ਇੱਕ ਹੈ।